ਕਿਉਂ ਕਾਲਾ ਸਾਹਿਬ?
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ, ਜਿਹਦਾ ਨਾਮ ਹੈ ਤੁਹਾਡਾ ਆਪਣੇ ਚੈਨਲ YouTube channel ਜਿਹਦਾ ਨਾਮ ਹੈ Amrit Music Kahlon। ਤੇ ਅੱਜ ਦੇ ਵਲੌਗ ਤੇ ਅੱਜ ਦੇ ਦਿਨ ਦੀ ਕਰਦੇ ਹਾਂ ਆਪਾਂ ਸ਼ੁਰੂਆਤ ਤੇ ਵੇਖਦੇ ਹਾਂ ਅੱਜ ਦਾ ਦਿਨ ਆਪਣਾ ਕਿਵੇਂ ਗੁਜ਼ਰਦਾ। ਤੇ ਟਾਈਮ ਹੋ ਗਿਆ ਸਵੇਰ ਦਾ ਬਾਰਾਂ ਵੱਜ ਗਏ ਸਵੇਰ ਦੇ, ਤੇ ਅੱਜ ਆਪਾਂ ਵਿਹਲੇ ਹਾਂ, ਆਪਣਾ ਕੰਮ ਕੋਈ ਨਹੀਂ, ਪਿੱਛੇ ਸਾਰੇ ਕੰਮ ਹੋਏ ਪਏ। ਅੱਜ ਤਾਂ ਕੰਮ ਆਪਾਂ ਨੂੰ ਕੋਈ ਨਹੀਂ ਅੱਜ ਦੇ ਦਿਨ 'ਚ। ਅੱਜ ਆਪਾਂ ਸਿਰਫ ਵਿਹਲੇ ਹਾਂ, ਪੱਠੇ ਪਾਉਣੇ ਹੀ ਆ ਅੱਜ ਤਾਂ ਜਾਂ ਕੁਤਰਨੇ ਆ, ਵੱਢਣੇ ਨਹੀਂ ਅੱਜ। ਵੱਢੇ ਗਿਆ ਭਾ ਕੱਲ੍ਹ ਦੇ, ਅੱਜ ਭਾ ਨੇ ਕਿਤੇ ਜਾਣਾ ਸੀ, ਕੱਲ੍ਹ ਦੇ ਵੱਢ ਗਿਆ ਤਦ ਕਰਕੇ। ਤੇ ਹੁਣ ਆਪਾਂ ਫਰੀ ਹਾਂ। ਅੱਜ ਆਪਾਂ ਘਰ ਦੇ ਛੋਟੇ ਮੋਟੇ ਜਿਹੜੇ ਕੰਮ ਕਰਨ ਵਾਲੇ ਉਹ ਕਰਾਂਗੇ। ਇੱਕ ਆਪਣਾ ਮੋਟਰਸਾਈਕਲ ਧੋਣ ਵਾਲੇ ਆ ਦੋਵੇਂ ਹੀ, ਉਹ ਵੀ ਧੋਵਾਂਗੇ ਅੱਜ। ਤੇ ਹੋਰ ਬਾਕੀ ਵੇਖਦੇ ਹਾਂ, ਜਿਹੜੇ ਬਾਕੀ ਇੱਕ ਦੋ ਕੰਮ ਹੋਰ ਹੈਗਾ ਉਹ ਵੀ ਕਰਾਂਗੇ ਅੱਜ। ਜੇ ਅੱਜ ਹੋ ਗਏ ਠੀਕ ਹੈ, ਨਹੀਂ ਤਾਂ ਕੱਲ੍ਹ ਨੂੰ ਕਰਾਂਗੇ। ਇੱਕ ਕੰਮ ਆਪਣਾ ਜ਼ਰੂਰੀ ਹੈ ਬਹੁਤ ਜ਼ਿਆਦਾ, ਉਹ ਵੀ ਕਰਾਂਗੇ। ਅਜੇ ਆਪਾਂ ਪਿੱਛੇ ਜਿਹੜਾ ਖੁਰਲਿਆ ਉਹਦੇ ਪਿੱਛੇ ਆਪਣਾ ਸੀਮਿੰਟ ਪਾਉਣਾ, ਉਹਨੂੰ ਪਲਸਤਰ ਕਰਨਾ ਪੱਕਾ, ਉਹ ਕੰਮ ਵੀ ਕਰਨਾ ਅੱਜ ਆਪਾਂ ਨੇ। ਤੇ ਆਪਣਾ ਪਿੱਛੇ ਮਿਸਤਰੀ ਲੱਭਣਾ ਇੱਕ, ਉਹ ਪਿੱਛੇ ਗੇਟ ਲੱਗਣ ਵਾਲਾ ਜੀ, ਉਹ ਵੀ ਲਾਉਣਾ ਆਪਾਂ ਨੇ। ਤੇ ਅੱਜ ਆਪਾਂ ਨੂੰ ਕੰਮ ਬਹੁਤ ਆ ਜੀ, ਜਿਹੜਾ ਜਿਹੜਾ ਵੀ ਹੋ ਗਿਆ ਉਹ ਠੀਕ ਆ, ਬਾਕੀ ਜਿਹੜਾ ਨਾ ਹੋਊਗਾ ਫੇਰ ਉਹਨੂੰ ਵੇਖਾਂਗੇ। ਇੱਕ ਕੱਲ੍ਹ ਆ, ਉਹ ਵੀ ਕਰਾਂਗੇ ਆਪਾਂ। ਤੇ ਹੋਰ ਦੱਸੋ ਤੁਸੀਂ ਠੀਕ ਆ? ਆਪਣੇ ਵਲੋਗ ਕਿਵੇਂ ਲੱਗਦੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਜਿਵੇਂ ਵੀ ਲੱਗਦਾ ਵਲੋਗ ਮਾੜਾ ਚੰਗਾ ਕਮੈਂਟ 'ਤੇ ਜ਼ਰੂਰ ਦੱਸਿਆ ਕਰੋ, ਉਹਦੇ ਨਾਲ ਆਪਾਂ ਨੂੰ ਵਧੀਆ ਲੱਗਦਾ, ਫਿਰ ਪਤਾ ਲੱਗਦਾ ਵੀ ਆਪਾਂ ਆਡੀਅੰਸ ਲਈ ਕਿਵੇਂ ਦਾ ਹੋਰ ਬਣਾਉਣਾ, ਵਧੀਆ ਕਿਵੇਂ ਕਰ ਸਕਦੇ ਆਪਾਂ। ਹਾਂਜੀ, ਹੋਰ ਦੱਸੋ ਤੁਸੀਂ ਘੈਂਟ ਬਾਰੇ। ਚਲੋ ਮਿਲਦੇ ਹਾਂ ਤੁਹਾਨੂੰ ਨਾਲ ਆਪਾਂ ਕੋਈ। ਆਪਾਂ ਚੱਲੇ ਹਾਂ ਬਰਸਨ ਨੂੰ ਪਾਣੀ ਲਾਉਣ, ਕਹੀ ਆਪਾਂ ਰੱਖ ਲਈ ਇਸ ਮੋਢੇ ਤੇ, ਤੇ ਆਪਾਂ ਜਾ ਰਹੇ ਹਾਂ ਬਰਸਨ ਨੂੰ ਪਾਣੀ ਲਾਉਣ। ਕੱਲ੍ਹ ਪੱਠੇ ਮੁਕਾਏ ਸੀ ਨਾ, ਅੱਜ ਪਾਣੀ ਲਾਵਾਂਗੇ ਬਰਸਨ ਨੂੰ, ਫਿਰ ਕੱਲ੍ਹ ਨੂੰ ਹੱਥ ਲਾ ਲਾਂਗੇ। ਤੇ ਮਾਹੌਲ ਪੂਰਾ ਘੈਂਟ ਹੋਇਆ, ਮੌਸਮ, ਧੁੱਪ ਤਾਂ ਉਹੋ ਜਿਹੀ ਨਹੀਂ ਲੱਗੀ ਅੱਜ, ਫਿੱਕੀ ਫਿੱਕੀ ਜਿਹੀ ਆ, ਉਹੋ ਜਿਹੀ ਕੜਾਕੇ ਵਾਲੀ ਧੁੱਪ ਨਹੀਂ ਲੱਗੀ ਸਵਾਦ ਵਾਲੀ। ਚਲੋ ਮਿਲਦੇ ਤੁਹਾਨੂੰ ਮੋਟਰ ਤੇ ਜਾ ਕੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਪੈਲੀ 'ਚ। ਦੇਖੋ ਆਪਣਾ ਬਰਸਨ ਕਿੰਨਾ ਚੜ੍ਹ ਗਿਆ, ਹੁਣ ਇਹਨਾਂ ਨੂੰ ਪਾਣੀ ਲਾ ਦਈਏ ਨਾ, ਮਗਰ ਵਧੀਆ ਹੋ ਜਾਣਾ। ਤਦ ਕਰਕੇ ਆਪਾਂ ਆ ਗਏ ਹੁਣ ਪੈਲੀ 'ਚ, ਲਾਉਂਦੇ ਹਾਂ ਪਾਣੀ, ਵੇਖਦੇ ਬੱਤੀ ਆਉਂਦੀ ਕਿ ਨਹੀਂ ਆਉਂਦੀ, ਫਿਰ ਭਰਦੀ ਹੈ।
ਪਹਿਲਾਂ ਆਪਾਂ ਬੱਤੀ ਚੈੱਕ ਕਰ ਲਈਏ, ਬੱਤੀ ਆਉਂਦੀ ਆ, ਫਿਰ ਆਪਾਂ ਵੇਖਦੇ ਆ। ਇਹ ਨਾ ਚਲਾਈਏ ਜਾਂ ਤਾਰਾਂ ਤੂਰਾਂ ਲੱਥੀਆਂ ਕਰ ਲਈਏ। ਲੋਕੀ ਆਕੜ ਨਾ ਚੱਲੇ ਵਾ ਕਰਦਾ ਚੈੱਕ। ਮੋਟਰ ਫਾਲਟ ਸ਼ੋ ਕਰਾਉਣ ਡਿਆ ਆਟੋਮੈਟਿਕ ਤੇ, ਆਟੋਮੈਟਿਕ ਤੇ ਫਾਲਟ ਸ਼ੋ ਕਰਾਉਣ ਡਿਆ ਲਾਲ ਬੱਤੀ। ਵੇਖੋ ਹੁਣ ਫਾਲਟ ਕੀ ਪਿਆ ਆ, ਵੇਖਦੇ ਆਪਾਂ। ਜੇ ਲੱਭਦੀ ਤਾਰ ਕੋਈ ਨੁਕਸ, ਤਾਰ ਤੂਰ ਜੋੜ ਲੱਥਾ ਹੋਊਗਾ ਤੇ ਉਹ ਤੇ ਆਪਾਂ ਲਾ ਲਾਂਗੇ, ਜੇ ਨਹੀਂ ਤਾਂ ਫਿਰ ਪਿੱਛੋਂ ਫਾਲਟ ਪਿਆ ਸਟਾਰਟ ਟਰਾਂਸਫਾਰਮ ਤੋਂ, ਤਾਂ ਫਿਰ ਬਾਅਦ ਚ ਲੱਗੂ। ਵੇਖਦੇ ਹਾਂ ਆਪਾਂ, ਤਾਰ ਤਾਰ ਕੋਈ ਲੱਥਾ ਹੋ ਸਕਦਾ। ਲੋਕੀ ਆਕੜ ਨਾ ਚੱਲੇ ਤੇ ਆਹ ਤਾਂ ਲੱਗੇ ਹੀ ਆ ਸਰ।
ਫਾਲਟ ਕਿੱਥੋਂ ਪੈ ਗਿਆ? ਯੂਹੂ ਯੂਹੂ, ਤੇ ਘਰ ਬੜਾ ਹੋਇਆ ਯਾਰ। ਵੇਖਦੇ ਹਾਂ ਆਪਾਂ ਕੀ ਫਾਲਟ ਪਿਆ ਵਾ। ਜੇ ਆਪਾਂ ਨੂੰ ਲੱਭ ਗਿਆ ਤਾਂ ਫਿਰ ਤਾਂ ਮੋਟਰ ਚਲਾ ਦਾਂਗੇ, ਨਹੀਂ ਤਾਂ ਫਿਰ ਨਹੀਂ ਤੇ ਨਹੀਂ ਸਹੀ। ਫਿਰ ਪਿੱਛੋਂ ਲੱਤ, ਫਿਰ ਪਿੱਛੋਂ ਫਾਲਟ ਪਿਆ, ਫਿਰ ਪਿੱਛੇ ਨਹੀਂ ਉਹ ਕਰ ਸਕਦੇ, ਫਿਰ ਔਖਾ ਆਪਣੇ। ਸੋ ਚਲੋ ਲੈਟਸ ਵੇਖਦੇ ਹਾਂ, let's will try, ਦੇਖਦੇ ਹਾਂ ਕੀ ਕਰਨਾ। ਓਕੇ ਜੀ, ਕਰਦੇ ਹਾਂ ਚੈੱਕ ਆਪਾਂ। ਲਓ ਵੀ ਆਪਾਂ ਚੈੱਕ ਕੀਤੀਆਂ ਸਾਰੀਆਂ ਤਾਰਾਂ ਤੂਰਾਂ, ਬੱਤੀ ਪਿੱਛੋਂ ਹੀ ਖਰਾਬ ਹੈ ਟਰਾਂਸਫਾਰਮ ਤੋਂ, ਤੇ ਉਹ ਹੁਣ ਬਣੂਗੀ ਤਾਂ ਫੇਰ ਹੀ ਆ। ਹੁਣ ਆਪਾਂ ਇੱਥੇ ਕੁਛ ਨਹੀਂ ਕਰ ਸਕਦੇ, ਪਿੱਛੋਂ ਖਰਾਬ ਹੈ, ਇੱਥੋਂ ਮੋਟਰ ਲਾਗੋਂ ਜੋੜ ਲੱਥੇ ਹੁੰਦੇ ਫਿਰ ਤਾਂ ਆਪਾਂ ਲਾ ਲੈਂਦੇ, ਪਰ ਪਿੱਛੋਂ ਹੀ ਖਰਾਬ ਆ, ਫਿਰ ਕੀ ਕੀਤਾ ਜਾ ਸਕਦਾ। ਚਲੋ ਆਪਾਂ ਵੇਖਦੇ ਆ ਜਾ ਕੇ ਕੀ ਕਰਨਾ। ਇਹ ਕੰਮ ਨਹੀਂ ਤਾਂ ਆਪਾਂ ਕਰ ਲੈਂਦੇ, ਕੋਈ ਨਹੀਂ। ਤੇ ਆਪਾਂ ਜਾ ਕੇ ਕਰਦੇ ਆ ਘੈਂਟ ਗੱਲਬਾਤ। ਹੁਣ ਕੋਈ ਹੋਰ ਕੰਮ ਕਰ ਲੈਂਦੇ ਆ। ਇਹ ਕੰਮ ਸੋਚਿਆ ਪਰ ਨਹੀਂ ਕੀਤਾ ਗਿਆ ਤਦ ਕਰਕੇ। ਚਲੋ ਮਿਲਦੇ ਹਾਂ ਆਪਾਂ ਘਰ।
ਮੈਂ ਆਹੋ ਕੰਮ ਨੂੰ ਹੱਥ ਪਾ ਲਿਆ ਅੱਜ। ਢਿੱਗਾਂ ਦੀਆਂ ਢਿੱਗਾਂ ਹੀ ਟੁੱਟਣਗੀਆਂ। ਹਾਂ ਹਾਂ, ਲੈ ਵੀ ਇਹ ਨਹੀਂ ਪਤਾ ਜੀ, ਮੈਂ ਤਾਂ ਬਸ ਸਿੱਧਾ ਹੋ ਗਿਆ ਨਾ ਕੰਮ ਵੱਲ। ਉਧਰ ਸਾਰੀ ਪੜ੍ਹ ਵੀ ਕਰ ਦਾਂਗੇ। ਪਾਸੇ ਹੋ ਜਾ ਮਾੜਾ ਜਿਹਾ, ਮੈਂ ਤੈਨੂੰ ਕੈਮਰਾ ਲੈ ਤੱਬੀ ਲੈ ਗਿਆ ਸੱਟ ਲੱਗੀ ਆ। ਮਿੱਟੀ ਹੈ ਨਾ ਜਿਹੜੀ, ਇਹ ਡੈਡੀ ਆਈ ਨਾ ਜਦੋਂ ਪਿਛਲੀ ਗਰਮੀਆਂ 'ਚ, ਪਿਛਲੇ ਸਾਲ 'ਚ, ਉਦੋਂ ਪਾਈ। ਤੇ ਮਿੱਟੀ ਜਦੋਂ ਪੈਣ ਡਈ ਆਪਣੇ ਮੀਂਹ ਆ ਗਿਆ, ਅੱਧੀ ਮਿੱਟੀ ਪਈ, ਅੱਧੀ ਪਈ ਨਹੀਂ ਫਿਰ, ਤੇ ਪੱਧਰੀ ਵੀ ਨਹੀਂ ਹੋਈ, ਮਿੱਟੀ ਪਈ ਪਈ ਸਾਬਿਤ ਹੋ ਗਈ। ਤੇ ਹੁਣ ਇਹਨੂੰ ਆਪਾਂ ਮੀਂਹ ਨਾਲ ਪੋਲੀ ਹੋਈ ਆ, ਇੱਥੇ ਤਾਂ ਆਪਾਂ ਪੱਧਰੀ ਕਰ ਦਾਂਗੇ ਹੱਥ ਨਾਲ, ਬਾਕੀ ਟਰੈਕਟਰ ਨਾਲ ਹੋਊਗੀ ਕਰਾ ਨਾਲ। ਤੇ ਆਹ ਕੰਧ ਵੀ ਡੈਡੀ ਕਰਾ ਕੇ ਗਏ ਸੀ ਉਦੋਂ ਜਦੋਂ ਆਏ, ਕੱਚ ਵੀ ਡੈਡੀ ਲਵਾ ਕੇ ਗਏ, ਐਡੀ ਐਡੀ ਕੰਧ ਜ਼ੋਰ ਕਰਨੀ ਉੱਚੀ। ਤੇ ਉਹ ਮੱਝਾਂ ਥੱਲੇ ਉਹਨਾਂ ਜੁਗਾੜ ਬਣਾ ਕੇ ਗਏ, ਉਹ ਵੀ ਡੈਡੀ ਬਣਾ ਕੇ ਗਏ। ਹੁਣ ਆਏ ਚਾਰ ਪੰਜ ਦਿਨਾਂ ਵਾਸਤੇ ਜਦੋਂ, ਤੇ ਮਤਲਬ ਵੀ ਸਾਰਾ ਕੰਮ ਡੈਡੀ ਕਰਾ ਕੇ ਗਏ ਸੀ ਜਦੋਂ ਛੁੱਟੀ ਆਏ ਆ। ਤੇ ਪੂਰਾ ਕੰਮ ਨਹੀਂ ਹੋਇਆ, ਛੁੱਟੀ ਥੋੜ੍ਹੀ ਤਾਂ ਕਰਕੇ। ਫਿਰ ਆਉਣਗੇ ਹੁਣ ਅਗਲੀ ਛੁੱਟੀ, ਫਿਰ ਬਾਕੀ ਦਾ ਫਿਰ ਕਰਾਵਾਂਗੇ। ਤੇ ਅੱਜ ਜਿੰਨੀ ਕੁ ਹੈਗੀ ਆ ਸਾਰੀ ਪੱਧਰੀ ਕਰ ਦਾਂਗੇ ਅੱਜ ਇੱਥੇ, ਤੇ ਬਾਕੀ ਫਿਰ ਕਰਾ ਕਰਾਵਾਂਗੇ ਟਰੈਕਟਰ ਲਿਆ ਕੇ। ਪਾਉਣੀ ਆ।
ਕੰਧ ਨਾਲ ਪਰਾਂ ਲਈ ਜਾਣਾ। ਇੱਧਰ ਨੂੰ
ਮੈਂ ਚੱਲ ਕੇ।
ਫਿਰ ਤਾਂ ਕੌਣ ਬੋਲਣਾ।
ਵੱਡੀ ਵੱਡੀ ਜਾਂਦੇ ਆ, ਦਿਮਾਗ ਖਰਾਬ ਸਾਲਿਆਂ ਦਾ। ਲੋਹੜੀ ਲੰਘੀ ਨੂੰ ਮਹੀਨਾ ਹੋ ਗਿਆ ਤੇ। ਹਾਏ, ਬਹੁਤ ਅੱਛਾ ਸੀ। ਆਪਾਂ ਥੱਕ ਗਏ ਹਾਂ, ਹੁਣ ਬਹਿ ਗਏ। ਆਇਆ ਮਿੱਟੀ ਬੜੀ ਚੱਕਦੀ ਆ, ਪਰ ਸਖਤ ਨਹੀਂ ਪੋਲੀ ਹੈ, ਜ਼ੋਰ ਹੋ ਜਾਂਦਾ। ਹੁਣ ਵੇਹਨੇ ਕੋਈ ਹੋਰ ਕੰਮ ਕਰਕੇ, ਇਹ 'ਚ ਮਜ਼ਾ ਨਹੀਂ ਰਿਹਾ ਇਹ ਕੰਮ ਤੋਂ ਹੱਥ। ਸਹੀ ਹੋਰ ਜੱਟ ਦਾ ਫਿਰ ਮਾਰੇ ਚੁੱਕ ਕੇ।